ਇੱਕ ਪਾਸੇ ਅਕਾਲੀ ਭਾਜਪਾ ਗੱਠਜੋੜ ਦੀ ਚਰਚਾ ਚੱਲ ਰਹੀ ਹੈ, ਹਾਲਾਂਕਿ ਤਿਆਰੀ ਹੀ ਚੱਲ ਰਹੀ ਹੈ, ਤੇ ਦੂਜੇ ਪਾਸੇ ਲੰਘੇ ਦਿਨ ਪ੍ਰਕਾਸ਼ ਸਿੰਘ ਬਾਦਲ ਦਾ ਬਰਸੀ ਸਮਾਗਮ ਹੁੰਦਾ। ਬਾਦਲ ਪਿੰਡ ਦੇ ਲੰਬੀ ਦੇ ਵਿੱਚ ਇਹ ਬਰਸੀ ਸਮਾਗਮ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ ਤੇ ਇਸੇ ਦੇ ਵਿੱਚ ਵੱਖ-ਵੱਖ ਸਿਆਸੀ ਲੀਡਰਾਂ ਨੇ ਸ਼ਿਰਕਤ ਕੀਤੀ। ਖੈਰ, ਇਸ ਦੇ ਵਿੱਚ ਓਪੀ ਚੌਟਾਲਾ ਵੀ ਪਹੁੰਚੇ, ਜਿਨ੍ਹਾਂ ਨਾਲ ਬਾਦਲ ਪਰਿਵਾਰ ਦੀ ਪੁਰਾਣੀ ਸਾਂਝ ਦੱਸੀ ਜਾਂਦੀ ਹੈ। ਖੈਰ, ਇਸ ਬਰਸੀ ਸਮਾਗਮ ਦੇ ਵਿੱਚ ਸੁਨੀਲ ਜਾਖੜ ਪਹੁੰਚਦੇ ਨੇ। ਸੁਨੀਲ ਜਾਖੜ ਜਿਹੜਾ ਭਾਸ਼ਣ ਦਿੰਦੇ ਨੇ, ਉਸ ਦੇ ਵਿੱਚ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਦੇ ਪੁਲ ਬੰਨੇ ਗਏ, ਉੱਥੇ ਹੀ ਅਕਾਲੀ ਭਾਜਪਾ ਗੱਠਜੋੜ ਦੀ ਇੱਕ ਇੱਕ ਮੱਧਮ ਮਹਿਕ ਵੀ ਆਉਂਦੀ ਨਜ਼ਰ ਆਈ ਔਰ ਉਸੇ ਦੇ ਚੱਲਦੇ ਹੁਣ ਇਹ ਅਨੁਮਾਨ ਲਗਾਉਣੇ ਸੌਖੇ ਹੁੰਦੇ ਨਜ਼ਰ ਆ ਰਹੇ ਕਿ ਕਿਸੇ ਵੇਲੇ ਵੀ ਇਸ ਗੱਠਜੋੜ ਦੀ ਤਿਆਰੀ ਜਨਤਕ ਕੀਤੀ ਜਾ ਸਕਦੀ ਹੈ। ਦਰਅਸਲ ਸੁਨੀਲ ਜਾਖੜ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਰਹੇ ਸਨ। ਇੱਥੋਂ ਤੋਂ ਕਹਿ ਰਹੇ ਸਨ ਕਿ ਉਹਨਾਂ ਨੂੰ ਰੋਲ ਮਾਡਲ ਮੰਨਦੇ ਨੇ। ਸੁਨੀਲ ਜਾਖੜ ਨੇ ਇਹ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਰੋਲ ਮਾਡਲ ਮੰਨਦੇ ਨੇ ਔਰ ਨਾਲ ਦੀ ਨਾਲ ਕਹਿੰਦੇ ਨੇ ਕਿ ਭਾਰਤ ਦੇ ਕਿਸੇ ਵੀ ਸੂਬੇ 'ਚ ਚੱਲ ਜਾਓ, ਕਿਸੇ ਵੀ ਮੁੱਖ ਮੰਤਰੀ ਨੂੰ ਸਾਹਿਬ ਨਹੀਂ ਕਿਹਾ ਗਿਆ, ਜਦ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਬਾਦਲ ਸਾਹਿਬ ਕਹਿ ਕੇ ਸੰਬੋਧਨ ਕੀਤਾ ਜਾਂਦਾ। ਉਹਨਾਂ ਨੇ ਇਹ ਜ਼ਿਕਰ ਕੀਤਾ ਲੰਘੇ ਮੁੱਖ ਮੰਤਰੀਆਂ ਦਾ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ, ਭਾਵੇਂ ਚਰਨਜੀਤ ਸਿੰਘ ਚੰਨੀ ਹੋਵੇ ਔਰ ਜਾਂ ਫਿਰ ਮੌਜੂਦਾ ਸੀਐਮ ਭਗਵੰਤ ਮਾਨ। ਮੌਜੂਦਾ ਸੀਐਮ ਤੇ ਵੀ ਨਿਸ਼ਾਨੇ ਸਾਧਦੇ ਨਜ਼ਰ ਆਏ ਨੇ ਔਰ ਆਪਣੇ ਪੁਰਾਣੇ ਕਰੀਬੀ ਸਾਥੀਆਂ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨਜ਼ਰ ਆਏ ਨੇ। ਸੁਨੀਲ ਜਾਖੜ ਨੇ ਕਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਕੁਝ ਉਹਨਾਂ ਨੇ ਸਿੱਖਿਆ, ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਸੰਬੋਧਨ ਕਰਦਿਆਂ ਹੋਇਆਂ ਇਹ ਸਾਰੀਆਂ ਗੱਲਾਂ ਕਰ ਰਹੇ ਸਨ ਸੁਨੀਲ ਜਾਖੜ, ਤਾਂ ਉਸ ਵੇਲੇ ਕਿਤੋਂ ਨਾ ਕਿਤੋਂ ਇਹ ਵੀ ਚੀਜ਼ ਪ੍ਰਤੱਖ ਹੋਣ ਲੱਗ ਗਈ ਕਿ ਹੁਣ ਗੱਠਜੋੜ ਬਾਰੇ ਕਿਸੇ ਵੇਲੇ ਵੀ ਨਿਊਜ਼ ਆ ਸਕਦੀ ਹੈ, ਕਿਸੇ ਵੇਲੇ ਵੀ ਐਲਾਨ ਕੀਤਾ ਜਾ ਸਕਦਾ ਆ ਕਿ ਭਾਜਪਾ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਉਹ ਫਾਈਨਲ ਸਟੇਜ ਤੇ ਹੈ। ਖੈਰ, ਕੋਈ ਪੁਖਤਾ ਪ੍ਰਮਾਣ ਇਸ ਬਾਰੇ ਨਹੀਂ ਹੈ, ਪਰ ਇਹ ਜ਼ਰੂਰ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਇਹ ਗੱਠਜੋੜ ਜਿਹੜਾ ਆ ਹੁਣ ਅੰਤਲੇ ਫੇਜ਼ ਦੇ ਵਿੱਚ ਪਹੁੰਚਿਆ ਹੋਇਆ, ਕਿਸੇ ਵੇਲੇ ਵੀ ਐਲਾਨ ਕੀਤਾ ਜਾ ਸਕਦਾ। ਸੁਨੀਲ ਜਾਖੜ ਦਾ ਇਹ ਬਿਆਨ ਪ੍ਰਕਾਸ਼ ਸਿੰਘ ਬਾਦਲ ਦੇ ਹੱਕ ਦੇ ਵਿੱਚ ਜ਼ਰੂਰ ਇੱਕ ਵਿਅਕਤੀਗਤ ਲੈਵਲ ਦੇ ਉੱਤੇ ਹੋ ਸਕਦਾ, ਵੀ ਜ਼ਰੂਰ ਇੱਕ ਵਿਛੜੀ ਰੂਹ ਨੂੰ ਦਿੱਤਾ ਸਨਮਾਨ ਹੋ ਸਕਦਾ, ਪਰ ਕਿਤੇ ਨਾ ਕਿਤੇ ਸਿਆਸੀ ਪੱਧਰ ਦੇ ਉੱਤੇ ਹਲਚਲ ਤੇਜ਼ ਹੋ ਗਈ। ਆਖਿਰਕਾਰ ਇਸ ਬਿਆਨ ਦੇ ਵਿੱਚ ਸੁਨੀਲ ਜਾਖੜ ਨੇ ਇਹੋ ਜਿਹਾ ਕੀ ਬੋਲ ਦਿੱਤਾ, ਆਓ ਸੁਣਦੇ ਹਾਂ।
ਅੱਜ ਆਪਾਂ ਕਿਸੇ ਇੱਕ ਵਿਅਕਤੀ ਦੀ ਬਰਸੀ ਤੇ ਨਹੀਂ, ਇੱਕ ਵਿਅਕਤੀਤਵ ਜਿਹਨੂੰ ਕਹਿੰਦੇ ਪਰਸਨੈਲਿਟੀ, ਉਹਨਾਂ ਨੂੰ ਆਪਣੀ ਯਾਦਾਂ ਦੇ ਵਿੱਚ ਸ਼ਰਧਾਂਜਲੀ ਪੇਸ਼ ਕਰਨ ਵਾਸਤੇ, ਉਹਨਾਂ ਦੀ ਦਿੱਤੀ ਹੋਈ ਸੇਧ ਦੇ ਉੱਤੇ ਚੱਲਣ ਵਾਸਤੇ, ਵਾਹਿਗੁਰੂ ਤੋਂ ਅਰਦਾਸ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਤੇ ਇੱਕ ਮੇਰੇ ਵਰਗੇ ਨਾਚੀਜ਼ ਜਿਹੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ। ਸੁਖਬੀਰ ਜੀ, ਬੁਰਾ ਨਾ ਮੰਨਿਓ, ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ। ਅੱਜ ਦੇ ਦਿਨ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਆ ਮਾਤੜ, ਜਿਹੜੇ ਇੱਕ ਦੋ ਪਹਿਲਾਂ ਹੋ ਕੇ ਗਏ ਚੱਲ ਰਹੇ ਜਿਹੜੇ, ਕੀ ਕਹਿੰਦੇ ਹੁੰਦੇ ਸੀ? ਕੋਈ ਸਾਹਿਬ ਲੈਂਦਾ ਹੀ ਨਹੀਂ ਸੀ। ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ, ਬਾਦਲ ਸਾਹਿਬ ਦੀ ਗੱਲ ਹੋਊਗੀ ਸਾਹਿਬ। Not because he was a chief minister Sahib, because of who he was, ਕੀ ਉਹਨਾਂ ਦੀ ਸ਼ਖਸੀਅਤ ਸੀਗੀ। ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ ਛਿਆਨਵੇਂ ਸਤਾਨਵੇਂ 'ਚ, ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਹ ਤੋਂ ਭਟਕਣ ਲੱਗੇ ਹੈ। ਕੋਈ ਕਰੜਾ ਜਿਗਰੇ ਵਾਲਾ ਬੰਦਾ ਹੀ ਉਹ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ। ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿਹਾ, ਹਰੇਕ ਪੰਜਾਬ ਸ਼ੇਅਰ ਕਰਦਾ ਹੈ ਉਨ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ, ਪੰਜਾਬ ਦੇ ਨੇਤਾ ਸੀਗੇ। ਲੋਕ ਉਹਨਾਂ ਕੋਲ ਨਹੀਂ ਝਾਕਦੇ ਸੀਗੇ, ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ। ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ। ਸਾਹਿਬ ਨਿਗਾਹ ਮਾਰ ਲਿਓ, ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਾਹਿਬ, ਜਿਹੜੀ ਕ੍ਰੈਡੀਬਿਲਿਟੀ ਸੀਗੀ ਬਾਦਲ ਸਾਹਿਬ ਦੀ। ਸੁਖਬੀਰ ਜੀ, ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ, ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ, ਪਰ ਉਸ ਵਿਰਾਸਤ ਦੇ ਨਾਲ ਉਨੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣਦੀ ਹੈ ਸਾਹਿਬ। ਤੇ ਮੈਂ ਅੱਜ ਜਿੱਥੇ ਬੀਜੇਪੀ ਪਾਰਟੀ ਕੰਨਿਓ, ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨਿਓ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ, ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ।
Subscribe to One India channel and never miss an update.